ਵੀ ਜਿਸ ਵਕਤ ਜਾ ਕੇ ਮੈਂ ਦੱਸਿਆ ਵੀ ਪ੍ਰਿੰਸੀਪਲ ਸਾਹਿਬ, ਇਸ ਤਰ੍ਹਾਂ ਮੈਂ ਸਵੇਰੇ ਕਰਦਾ ਤੇ ਮੈਨੂੰ ਇਹ ਹੋ ਜਾਂਦਾ ਹੈ। ਇੰਜ ਮੱਥਾ ਮਾਰ ਲਿਆ ਪ੍ਰਿੰਸੀਪਲ ਸਾਹਿਬ ਸਿੰਘ ਵੀ ਪੁਰਖਾ, ਜੇ ਤੈਨੂੰ ਹੋ ਜਾਂਦਾ ਹੈ ਤਾਂ ਢੰਡੋਰਾ ਕਿਉਂ ਪਿੱਟਦਾ, ਮੈਨੂੰ ਵੀ ਨਹੀਂ ਦੱਸਣਾ ਸੀ। ਇਹ ਠੀਕ ਹੈ, ਰਤਨ ਪ੍ਰਗਟ ਹੁੰਦਾ ਹੈ, ਪਰ ਇਹਨੂੰ ਲੁਕਾਣਾ ਪੈਂਦਾ ਹੈ। ਅਨਕ ਜਤਨ ਕਰ ਹਿਰਦੇ ਰਾਖਿਆ, ਰਤਨ ਨਾ ਛਪੇ ਛਪਾਇਆ। ਰੱਖਣਾ ਤੇ ਹਿਰਦੇ 'ਚ ਹੀ ਪੈਂਦਾ, ਛੁਪਾ ਕੇ। ਇਹ ਗੱਲ ਵੱਖਰੀ, ਉਹਦੀ ਚਮਕ ਦਮਕ ਪ੍ਰਗਟ ਹੋ ਜਾਂਦੀ। ਤੇ ਸਾਹਿਬ ਸਿੰਘ ਕਹਿਣ ਲੱਗੇ, ਤੂੰ ਇਹ ਜਿਹੜਾ ਦੱਸਿਆ ਹੈ, ਤੇ ਅਜੇ ਤੇਰੀ ਮੱਤ ਕੱਚੀ ਤੇ ਅਜੇ ਤੇਰਾ ਰਸ ਵੀ ਕੱਚਾ। ਤੇ ਹੁਣ ਮੈਨੂੰ ਅਫਸੋਸ ਹੈ ਕਿ ਪਤਾ ਨਹੀਂ ਕੱਲ੍ਹ ਤੋਂ ਤੂੰ ਜੁੜ ਸਕੇਂਗਾ ਕਿ ਨਹੀਂ। ਕੁਝ ਸਿੰਘ ਮੈਨੂੰ ਕਹਿਣ ਲੱਗਾ, ਹੁਣ ਨਹੀਂ ਮਨ ਜੁੜਦਾ, ਹੁਣ ਉਹ ਗੱਲ ਨਹੀਂ ਬਣਦੀ। ਮੈਂ ਇਸ ਵਾਸਤੇ ਰੋਂਦਾ। ਤੋ ਮੇਰਾ